ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ। ਬੜੀ ਘਾਲਣਾ ਘਾਲੀ, ਗੱਲ ਨਹੀਂ ਬਣੀ। ਬੜੀ ਸੇਵਾ ਕੀਤੀ, ਗੱਲ ਨਹੀਂ ਬਣੀ। ਬੜੇ ਜਪ ਤਪ ਕੀਤੇ, ਗੱਲ ਨਹੀਂ ਬਣੀ। ਇੱਕ ਦਿਨ ਅਚਨਚੇਤ ਗੱਲ ਬਣ ਗਈ। ਅਚਨਚੇਤ, ਕੁਝ ਪਤਾ ਵੀ ਨਹੀਂ, ਜ਼ਿੰਦਗੀ ਬਦਲ ਗਈ ਸਾਰੀ, ਜੀਵਨ ਬਦਲ ਗਿਆ ਸਾਰਾ। ਕਬੀਰ ਕਹਿੰਦੇ, ਜਿਹੜੀ ਮੇਰੀ ਮੋਟੀ ਮੱਤ ਸੀ ਨਾ, ਤਾਂ ਰੱਬ ਚੁਰਾ ਕੇ ਲੈ ਗਿਆ। ਕਹੋ ਕਬੀਰ ਬੁੱਧ ਹਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਚੋਰ ਚੁਰਾ ਕੇ ਲੈ ਜਾਂਦਾ, ਬਦਲੇ 'ਚ ਕੁਝ ਨਹੀਂ ਦਿੰਦਾ, ਕੁਝ ਰੱਖਦਾ ਉੱਥੇ ਥੋੜੀ ਹੈ। ਪਰ ਰੱਬ ਐਸਾ ਚੋਰ ਹੈ, ਬੰਦੇ ਦੀ ਮੋਟੀ ਮਤ ਚੁਰਾ ਕੇ ਲੈ ਜਾਂਦਾ, ਆਪਣੀ ਸੂਖਸ਼ਮ ਮਤ ਦੇ ਕੇ ਚਲਾ ਜਾਂਦਾ, ਉਹ ਰੱਖ ਜਾਂਦਾ ਹੈ। ਉਹ ਚੋਰ ਐਸਾ ਹੈ, ਇਸ ਵਾਸਤੇ ਸਨਮਾਨਿਤ ਹੈ, ਵਰਨਾ ਚੋਰ ਜੋ ਕੁਝ ਲੈ ਜਾਂਦਾ, ਬਦਲੇ 'ਚ ਰੱਖਦਾ ਕੁਝ ਨਹੀਂ ਹੈ। ਪਰ ਪ੍ਰਮਾਤਮਾ ਐਸਾ ਚੋਰ ਹੈ, ਦੁੱਖ ਚੁਰਾ ਲੈਂਦਾ ਹੈ, ਬਦਲੇ 'ਚ ਸੁੱਖ ਦੇ ਜਾਂਦਾ ਹੈ। ਸੋਗ ਤੇ ਚਿੰਤਾ ਚੁਰਾ ਲੈਂਦਾ ਹੈ, ਪਰਮ ਆਨੰਦ ਦੇ ਜਾਂਦਾ ਹੈ। ਭੈ ਚੁਰਾ ਲੈਂਦਾ ਹੈ, ਨਿਰਭੈ ਦੇ ਜਾਂਦਾ ਹੈ। ਔਗੁਣ ਚੁਰਾ ਲੈਂਦਾ ਹੈ, ਗੁਣ ਦੇ ਜਾਂਦਾ ਹੈ। ਕਬੀਰ ਕਹਿੰਦੇ, ਮੇਰੀ ਮਤ ਚੁਰਾ ਲੈ ਗਿਆ, ਆਪਣੀ ਮਤ ਦੇ ਗਿਆ। ਕਹੋ ਕਬੀਰ ਬੁੱਧ ਹਰ ਲਈ ਮੇਰੀ, ਹਰ ਹੁਣ ਚੋਰ ਚੁਰਾ ਲਈ। ਔਰ ਜਦ ਸ਼ਬਦ ਕੋਸ਼ ਦੇ ਚ ਮੈਂ ਇਸ ਦੇ ਅਰਥ ਪੜ੍ਹੇ, ਯਕੀਨ ਜਾਣੋ ਮੈਨੂੰ ਯਕੀਨ ਨਹੀਂ ਆਉਂਦਾ ਸੀ ਭਈ ਹਰੀ ਦੇ ਅਰਥ ਚੋਰ, ਹਰਨ ਹੋ ਗਿਆ, ਫਲਾਣੇ ਨੇ ਹਰ ਲਿਆ, ਚੁਰਾ ਲਈ, ਖੋ ਲਈ। ਔਰ ਸਭ ਤੋਂ ਜ਼ਿਆਦਾ ਨਾਮ ਪਰਮਾਤਮਾ ਦਾ ਹਿੰਦੁਸਤਾਨ ਵਿੱਚ ਹਰੀ ਲਿਆ ਜਾਂਦਾ, ਹਰੀ, ਚੋਰ, ਚੋਰ। ਕਮਾਲ ਦੀ ਗੱਲ। ਇਹ ਨਾਮ ਦਰਅਸਲ ਵਾਕਈ ਹੈ, ਜੈਸੇ ਜੈਸੇ ਉਸਦੇ ਨੇੜੇ ਆਓ ਨਾ, ਦੁੱਖ ਚੁਰਾ ਲੈਂਦਾ, ਪਤਾ ਹੀ ਨਹੀਂ ਚੱਲੇਗਾ। ਔਗੁਣ ਚੁਰਾ ਲੈਂਦਾ, ਸੰਤਾਪ ਚੁਰਾ ਲੈਂਦਾ, ਸੋਗ ਤੇ ਫਿਕਰ ਚੁਰਾ ਲੈਂਦਾ ਤੇ ਬਦਲੇ ਚ ਦੇ ਦਿੰਦਾ ਆਨੰਦ, ਬੇਫਿਕਰੀ, ਨਿਸ਼ਚਿੰਤਤਾ, ਨਿਰਭੈ। ਐਸਾ ਚੋਰ ਹੈ। ਕਬੀਰ ਕਹਿੰਦੇ, ਮੇਰੀ ਜਿਹੜੀ ਮੋਟੀ ਮੱਤ ਸੀ ਨਾ, ਉਹ ਤੇ ਚੁਰਾ ਕੇ ਲੈ ਗਿਆ। ਜਪਦਿਆਂ ਜਪਦਿਆਂ ਅਚਨਚੇਤ ਪਤਾ ਚੱਲਦਾ ਹੈ ਕਿ ਮੈਂ ਦਾਰਸ਼ਨਿਕ ਹੋ ਗਿਆ, ਵਿਚਾਰਕ ਹੋ ਗਿਆ, ਬਾਰੀਕੀਆਂ ਨੂੰ ਸਮਝਣ ਵਾਲਾ ਹੋ ਗਿਆ। ਮੋਟੀ ਅਕਲ ਗਈ, ਉਹ ਠੁੱਲੀ ਅਕਲ, ਉਹ ਮੋਟੀ ਅਕਲ, ਉਹ ਚਲੀ ਗਈ। ਹੁਣ ਤੇ ਹਰ ਗੱਲ ਦੀ ਸਮਝ ਪੈਣ ਲੱਗ ਪਈ ਹੈ। ਮੈਂ ਫਿਰ ਅਰਜ਼ ਕਰਾਂ, ਪੁਰਾਣੇ ਜ਼ਮਾਨੇ ਦੇ ਵਿੱਚ ਟੀਕੇ ਨਹੀਂ ਸਨ, ਇਤਨੇ ਕਥਾਕਾਰ ਨਹੀਂ ਸਨ, ਵਿਆਖਿਆਕਾਰ ਨਹੀਂ ਸਨ, ਇਤਨੇ ਗੁਣੀ ਗਿਆਨੀ ਨਹੀਂ ਸਨ, ਲੇਕਿਨ ਬ੍ਰਹਮ ਗਿਆਨੀ ਬਹੁਤ ਜ਼ਿਆਦਾ ਸਨ, ਭਗਤ ਬਹੁਤ ਜ਼ਿਆਦਾ ਸਨ, ਸੰਤ ਬਹੁਤ ਜ਼ਿਆਦਾ ਸਨ ਸਾਡੇ ਵਿੱਚ। ਤੇ ਹੁਣ ਜਿੰਨੀਆਂ ਕਿਤਾਬਾਂ ਨੇ, ਜਿੰਨਾ ਲਿਖਿਆ ਜਾ ਚੁੱਕਿਆ ਹੈ, ਜਿਤਨਾ ਬੋਲਿਆ ਜਾ ਚੁੱਕਿਆ ਹੈ ਤੇ ਜਿੰਨਾ ਬੋਲਿਆ ਜਾ ਰਿਹਾ ਹੈ, ਇਹ ਤੇ ਉਸ ਨਾਲੋਂ ਹਜ਼ਾਰਾਂ ਗੁਣਾ ਜ਼ਿਆਦਾ ਹੈ। ਤੇ ਬ੍ਰਹਮ ਗਿਆਨੀ ਕਿਉਂ ਨਹੀਂ? ਦਰਅਸਲ ਉਦੋਂ ਲੋਕ ਜਪਦੇ ਸਨ ਤੇ ਜਪਦਿਆਂ ਜਪਦਿਆਂ ਅਕਲ ਬਾਰੀਕ ਹੋ ਜਾਂਦੀ ਸੀ, ਗੱਲ ਸਮਝ ਪੈ ਜਾਂਦੀ ਸੀ। ਹੁਣ ਲੋਕ ਜਪਦੇ ਨੇ, ਗੱਲ ਜਿਹੜੀ ਇਤਨੀ। ਤੇ ਸਾਹਿਬ ਕਹਿੰਦੇ, ਜੇ ਜਪਣਾ ਨਹੀਂ ਤੇ ਸਭ ਕੁਝ ਫਿਜ਼ੂਲ ਹੈ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਬਾਕੀ ਤੇ ਸਾਰੇ ਫਿਜ਼ੂਲ ਨੇ।
ਜਪ, ਇੱਕ ਨਾਮ ਜਪ, ਜਪਦਿਆਂ ਜਪਦਿਆਂ ਅਕਲ ਬਾਰੀਕ ਹੋ ਜਾਂਦੀ ਹੈ, ਜਪਦਿਆਂ ਜਪਦਿਆਂ ਗੱਲ ਦੀ ਸਮਝ ਪੈ ਜਾਂਦੀ ਹੈ, ਜਪਦਿਆਂ ਜਪਦਿਆਂ ਮਤ ਸੂਖਸ਼ਮ ਹੋ ਜਾਂਦੀ ਹੈ, ਮਤ ਬਾਰੀਕ ਹੋ ਜਾਂਦੀ ਹੈ। ਤੇ ਕਬੀਰ ਕਹਿੰਦੇ ਨੇ ਮਤ ਜਦ ਬਾਰੀਕ ਹੁੰਦੀ ਹੈ ਤੇ ਉਹੀ ਉਸ ਮੋਕਸ਼ ਦਵਾਰ ਤੋਂ ਲੰਘਦੀ ਹੈ, ਉਹੀ ਧਰਮ ਦਵਾਰ ਤੋਂ ਲੰਘਦੀ ਹੈ, ਉਹੀ ਗੁਰੂ ਦੁਆਰੇ ਦੇ ਵਿੱਚ ਪ੍ਰਵੇਸ਼ ਕਰਕੇ ਗੁਰੂ ਨੂੰ ਮਿਲਦੀ ਹੈ, ਬਾਕੀ ਨਹੀਂ ਮਿਲਦੀ। ਮੋਟੀ ਅਕਲ ਵਾਲਾ ਗੁਰਦੁਆਰੇ ਆ ਕੇ ਵੀ ਖਿਮਾ ਕਰਨੀ ਗੁਰੂ ਨੂੰ ਨਹੀਂ ਮਿਲੇਗਾ, ਕੋਈ ਮੁਲਾਕਾਤ ਨਹੀਂ ਉਸ ਦੀ ਗੁਰੂ ਨਾਲ। ਮੋਟੀ ਅਕਲ ਵਾਲਾ ਮੰਦਰ ਚਲਾ ਵੀ ਗਿਆ ਹੈ ਤੇ ਉਹਦਾ ਭਗਵਾਨ ਨਾਲ ਕੋਈ ਸੰਬੰਧ ਨਹੀਂ ਹੈ। ਮੋਟੀ ਅਕਲ ਵਾਲਾ ਅਗਰ ਖਿਮਾ ਕਰਨੀ ਖਾਨਾ ਕਾਬਾ 'ਚ ਚਲਾ ਵੀ ਗਿਆ ਨਾ ਤੇ ਖੁਦਾ ਨੂੰ ਨਹੀਂ ਮਿਲਿਆ। ਕਹਿੰਦੇ ਨੇ ਕੋਈ ਟੋਏ ਟੱਪੇ ਹੋਣੇ ਚਾਹੀਦੇ ਨੇ, ਕੋਈ ਸਿੰਗਰ ਹੋਣ ਚੰਗੇ, ਕੋਈ ਗੀਤ ਸੰਗੀਤ ਦੀ ਮਹਿਫਿਲ ਲੱਗੇ, ਕੀ ਕਥਾ ਕਹਾਣੀਆਂ ਤੇ ਆਸਾ ਦੀ ਵਾਰ। ਇਹ ਮੈਂ ਕਈਆਂ ਦੀ ਜ਼ੁਬਾਨ ਤੋਂ ਸੁਣਿਆ। ਤੇ ਇੱਕ ਥਾਂ ਤੇ ਮੈਂ ਬਹੁਤ ਔਖਾ ਹੋ ਗਿਆ ਕਿ ਆਸਾ ਦੀ ਵਾਰ ਦਾ ਕੀਰਤਨ ਬੜੇ ਪ੍ਰਸਿੱਧ ਰਾਗੀਆਂ ਨੇ ਕੀਤਾ ਔਰ ਬੜੇ ਸੁਚੱਜੇ ਢੰਗ ਨਾਲ। ਇੱਕ ਮਹਾਂਪੁਰਖ ਨੇ ਫਿਰ ਸ਼ਬਦ ਦੀ ਕਥਾ ਕੀਤੀ, ਦਾਸ ਨੇ ਬਾਅਦ ਵਿੱਚ ਵਿਚਾਰਾਂ ਕੀਤੀਆਂ ਖੁੱਲੀਆਂ, ਤੇ ਬਾਅਦ ਵਿੱਚ ਮੁਖੀ ਸੱਜਣ ਖੜਾ ਹੋ ਕੇ ਕਹਿਣ ਲੱਗਾ, ਸਾਧ ਸੰਗਤ ਜੀ ਹੁਣ ਸਪੈਸ਼ਲ ਦੀਵਾਨ ਸ਼ੁਰੂ ਹੋਣ ਲੱਗਾ, ਬਾਕੀ ਤੇ ਸਾਰਾ ਐਵੇਂ ਆਰਡੀਨਰੀ ਸੀ, ਹੁਣ ਸਪੈਸ਼ਲ ਦੀਵਾਨ। ਉਹ ਟੋਏ ਟੱਪੇ ਸ਼ੁਰੂ ਹੋ ਗਏ। ਤੇ ਮੈਂ ਕਿਹਾ ਜੇ ਇਹੀ ਸਪੈਸ਼ਲ ਦੀਵਾਨ ਹੈ ਤਾਂ ਕਹਿਣਾ ਪਏਗਾ ਬੰਦੇ ਨਹੀਂ ਬੈਠੇ, ਹਾਥੀ ਬੈਠੇ ਸਨ, ਮੱਝ ਬੈਠੀ ਸੀ, ਹੋਰ ਕੀ। ਮਨ ਤੋ ਮੈਗਲ ਹੋਏ ਰਹਾ, ਨਿਕਸਿਓ ਕਿਉਂ ਕਰ ਜਾਏ। ਆਸਾ ਦੀ ਵਾਰ ਤੇ ਬਹੁਤ ਸੂਖਸ਼ਮ, ਸ਼ਬਦ ਦੀ ਵਿਚਾਰ ਤੇ ਬਹੁਤ ਸੂਖਸ਼ਮ, ਤੇ ਇਸ ਨਿੱਕੇ ਜਿਹਾਂ ਦਰਵਾਜ਼ੇ ਚੋਂ ਮੱਝ ਲੰਘੇ ਤੇ ਕਿਵੇਂ ਲੰਘੇ? ਤੇ ਜੇ ਲੰਘਣ ਦੀ ਕੋਸ਼ਿਸ਼ ਵੀ ਕੀਤੀ ਤੇ ਸਿੰਗ ਆਪਣੇ ਤੁੜਾਏਗੀ, ਲੰਘ ਤੇ ਨਹੀਂ ਸਕੇਗੀ, ਕਿਸ ਤਰ੍ਹਾਂ ਲੰਘੇਗੀ? ਛੋਟਾ ਦਰਵਾਜ਼ਾ ਲੰਘੇ, ਹੁਣ ਮੱਝ ਕਿਵੇਂ ਲੰਘੇ? ਇਹ ਹਾਥੀ ਲੰਘੇ ਤੇ ਕਿਵੇਂ ਲੰਘੇ? ਹਾਲਾਂਕਿ ਮੱਝ ਨਾਲੋਂ ਹਾਥੀ ਬਹੁਤ ਵੱਡਾ, ਤੇ ਕਬੀਰ ਨੇ ਹਾਥੀ ਦੀ ਤਸ਼ਬੀਹ ਦਿੱਤੀ ਹੈ। ਮਨ ਤੋ ਮੈਗਲ ਹੋਏ ਰਹਾ, ਨਿਕਸਿਓ ਕਿਉਂ ਕਰ ਜਾਏ। ਬੰਦੇ ਦੀ ਅਕਲ ਤੇ ਹਾਥੀ ਹੋ ਗਈ, ਰੱਬ ਦੀ ਗੱਲ ਸਮਝੇ ਤੇ ਕਿਵੇਂ ਸਮਝੇ? ਤਾਂ ਮੈਂ ਅਰਜ਼ ਕਰਾਂ, ਗੁਰਦੁਆਰੇ ਦੇ ਵਿੱਚ ਤਾਲਮੇਲ ਨਹੀਂ ਬੈਠਦਾ ਗੁਰਬਾਣੀ ਨਾਲ। ਤਾਲਮੇਲ ਕਿਸ ਤਰ੍ਹਾਂ ਬੈਠੇ? ਇਹ ਸੂਖਸ਼ਮ, ਅਕਲ ਮੋਟੀ। ਮੈਂ ਗੁਸਤਾਖੀ ਤੇ ਨਹੀਂ ਕਰ ਰਿਹਾ, ਇੱਕ ਸ਼ਬਦ ਦਾ ਆਧਾਰ ਬਣਾ ਕੇ ਅਰਜ਼ ਕਰ ਰਿਹਾ। ਕਬੀਰ ਦੀ ਪੰਕਤੀ ਨਾ ਹੁੰਦੀ ਤੇ ਮੇਰੇ 'ਚ ਕਹਿਣ ਦੀ ਜ਼ਰੂਰਤ ਵੀ ਨਹੀਂ ਸੀ ਤੇ ਮੈਂ ਕਹਿ ਵੀ ਨਹੀਂ ਸਕਦਾ ਸੀ, ਪਰ ਕਬੀਰ ਦਾ ਸਹਾਰਾ ਕੋਲ ਹੈ, ਇਸ ਵਾਸਤੇ ਮੈਂ ਕਹਿ ਰਿਹਾ ਕਿ ਮਨ ਤੋ ਮੈਗਲ ਹੋਏ ਰਹਾ, ਨਿਕਸਿਓ ਕਿਉਂ ਕਰ ਜਾਏ। ਮਨ ਤੇ ਹਾਥੀ ਹੈ, ਮਨ ਤੇ ਮੱਝ ਹੈ, ਤੇ ਉਹ ਦਰਵਾਜ਼ਾ ਅਤਿਅੰਤ ਸੂਖਸ਼ਮ, ਅਤੀ ਸੂਖਸ਼ਮ, ਜਿੱਥੋਂ ਲੰਘਣਾ ਹੈ। ਤੇ ਹੁਣ ਕੀ ਕਰੀਏ? ਇਸ ਮੱਝ ਨੂੰ ਸੂਖਸ਼ਮ ਕਰਨਾ ਹੈ, ਇਸ ਹਾਥੀ ਨੂੰ ਸੂਖਸ਼ਮ ਕਰਨਾ ਹੈ।
ਔਰ ਗੁਸਤਾਖੀ ਮਾਫ, ਹਜ਼ਾਰਾਂ ਦੇ ਇਕੱਠ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਹਜ਼ਾਰਾਂ ਦੇ ਇਕੱਠ ਦੇ ਵਿੱਚ ਉਂਗਲੀਆਂ ਤੇ ਗਿਣੇ ਜਾਣ ਵਾਲੇ ਉਹ ਬੰਦੇ ਹੋਣਗੇ ਜਿਨ੍ਹਾਂ ਦੀ ਮਤ ਸੂਖਸ਼ਮ ਹੋਵੇਗੀ, ਵਰਨਾ ਅਕਲ ਮੋਟੀ ਹੁੰਦੀ ਹੈ। 50-50 ਸਾਲ ਤੋਂ ਗੁਰਦੁਆਰੇ ਆ ਰਹੇ ਨੇ ਤੇ ਫਿਰ ਪੁੱਛ ਲੈਂਦੇ ਨੇ, ਗਿਆਨੀ ਜੀ ਮੂਲ ਮੰਤਰ ਕਿਹੜਾ ਹੈ ਜੀ, ਗੁਰਮੰਤਰ ਕਿਹੜਾ ਹੈ? ਤੇ 50 ਸਾਲ ਤੋਂ ਤੂੰ ਕੀ ਕਰਦਾ ਪਿਆ ਫਿਰ? ਕਰਦਾ ਕੀ ਪਿਆ 50 ਸਾਲ ਤੋਂ? ਇੱਥੇ ਆਇਆ ਤੈਨੂੰ ਇੰਨਾ ਵੀ ਨਹੀਂ ਪਤਾ। ਤੇ ਖਿਮਾ ਕਰਨੀ, ਕਈ ਤੇ ਇਹ ਵੀ ਪੁੱਛ ਰਹੇ ਨੇ, ਜਿਹੜਾ ਪੰਜ ਬਾਣੀਆਂ ਦਾ ਨਿਤਨੇਮ ਹੈ ਇਹ ਕਿਹੜੀਆਂ ਨੇ? ਤੇ ਪੁਰਖਾ ਜਿਹੜਾ ਤੂੰ 5 ਸਾਲ ਤੋਂ ਆ ਰਿਹਾ, ਤੂੰ ਪੰਜ ਬਾਣੀਆਂ ਵੀ ਚੇਤੇ ਨਹੀਂ ਕਰ ਸਕਿਆ, ਤੈਨੂੰ ਇੰਨਾ ਵੀ ਨਹੀਂ ਪਤਾ। 5 ਸਾਲ ਦਾ ਗੁਰਦੁਆਰੇ ਆ ਰਿਹਾ ਤੇ ਪੰਜ ਬਾਣੀਆਂ ਦਾ ਵੀ ਤੈਨੂੰ ਬੋਧ ਨਹੀਂ ਹੈ, ਤਾਂ ਫਿਰ ਕੀ ਕਰਦਾ ਪਿਆ ਇੱਥੇ ਆ ਕੇ? ਇੱਥੇ ਆ ਕੇ ਇੰਨੀ ਗੱਲ ਵੀ ਤੂੰ ਨਹੀਂ ਸਮਝੀ। ਪਰ ਸਮਝੇ ਤੇ ਕਿਸ ਤਰ੍ਹਾਂ ਸਮਝੇ, ਅਕਲ ਹਾਥੀ। ਆ ਪੁਰਾਣੇ ਜ਼ਮਾਨੇ 'ਚ ਲੋਕੀ ਜਪ ਕਰਦੇ ਸਨ, ਬੁੱਧੀ ਸੂਖਸ਼ਮ ਹੋ ਜਾਂਦੀ ਸੀ। ਬ੍ਰਹਮ ਗਿਆਨੀ ਸੰਤ ਮਹਾਂਪੁਰਸ਼ ਬਥੇਰੇ। ਤੇ ਹੁਣ ਕਥਾ ਕਹਾਣੀਆਂ ਤੇ ਬਹੁਤ ਨੇ, ਬਹੁਤ ਕੁਝ ਸਿਲਸਿਲਾ ਹੈ, ਬੜੀ ਗੱਲ ਹੈ, ਜਪ ਨਹੀਂ ਹੈ। ਤੇ ਜੇ ਜਪ ਨਾ ਹੋਵੇ ਤੇ ਗੁਰੂ ਨਾਨਕ ਕਹਿੰਦੇ ਨੇ ਸਭ ਕੁਝ ਨਿਸਫਲ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਨਿਸਫਲ, ਸਭ ਨਿਸਫਲ ਅਗਰ ਜਪ ਨਹੀਂ ਹੈ। ਜਪ ਕਰਦਿਆਂ ਹੀ ਮਤ ਬਾਰੀਕ ਹੋਵੇਗੀ। ਕੀਰਤਨ ਇਸ ਵਾਸਤੇ ਸੁਣਨਾ ਹੈ ਜਪ ਕਰ ਸਕੀਏ, ਕਥਾ ਇਸ ਵਾਸਤੇ ਸੁਣਨੀ ਹੈ ਜਪ ਕਰ ਸਕੀਏ, ਵਿਆਖਿਆ ਇਸ ਵਾਸਤੇ ਸੁਣਨੀ ਹੈ ਜਪ ਕਰ ਸਕੀਏ। ਜਪ ਨਹੀਂ ਕੀਤਾ ਅਕਲ ਮੋਟੀ, ਤੇ ਮੋਟੀ ਅਕਲ ਉਸ ਦਰਵਾਜ਼ੇ ਚੋਂ ਨਹੀਂ ਲੰਘ ਸਕੇਗੀ। ਤੋ ਇੱਕ ਕੁੰਡਲਨੀ ਦੇ ਸੰਬੰਧ ਵਿੱਚ ਜੋ ਬਾਰੀਕ ਗੱਲ ਗੁਰਬਾਣੀ ਨੇ ਕਹੀ ਹੈ, ਉਹ ਵੀ ਮੈਂ ਸਮਝਾਂਗਾ ਕਿ ਜਿਹੜੇ ਮੋਟੇ ਯੋਗੀ ਨੇ ਉਹਨਾਂ ਦੀ ਸਮਝ 'ਚ ਨਹੀਂ ਆਏਗੀ, ਜੋ ਸਰੀਰ ਦੀ ਸਿਰਫ ਐਕਸਰਸਾਈਜ਼ ਨੂੰ, ਵਰਜਿਸ਼ ਨੂੰ ਹੀ ਧਰਮ ਸਮਝੀ ਬੈਠੇ ਨੇ, ਰੱਬ ਦੀ ਪ੍ਰਾਪਤੀ ਸਮਝੀ ਬੈਠੇ, ਪਰਮਾਤਮਾ ਦੀ ਪ੍ਰਾਪਤੀ ਸਮਝੀ ਬੈਠੇ ਨੇ। ਉੱਠੋ ਬੈਠੋ, ਇੰਜ ਹੱਥ ਕਰੋ, ਇੰਜ ਪੈਰ ਕਰੋ, ਇੰਜ ਸਵਾਸ ਲਓ, ਪੁਰਖਾ ਇਹ ਤੇ ਸਰੀਰ ਦੀ ਸਾਧਨਾ ਹੈ। ਤੇ ਇਸ ਤਰ੍ਹਾਂ ਦੀ ਸਾਧਨਾ ਦੇ ਨਾਲ ਜੇ ਰੱਬ ਮਿਲਦਾ ਤੇ ਬੜੀ ਸੌਖੀ ਗੱਲ ਹੈ। ਕੁੰਡਲਨੀ ਸੁਰਜੀ ਸਤ ਸੰਗਤ ਪਰਮਾਨੰਦ ਗੁਰੂ ਮੁਖ ਮਚਾ। ਇੱਕ ਮਿੰਟ ਮੈਂ ਤੁਹਾਡਾ ਹੋ ਲਵਾਂ। ਖਟ ਨੇਮ ਕਰ ਕੋਠੜੀ ਬਾਂਧੀ। ਸਰੀਰ ਦੇ ਵਿੱਚ ਇੱਕ 6 ਚੱਕਰ ਮੰਨੇ ਗਏ ਨੇ, ਖਟ ਕਹਿੰਦੇ ਨੇ 6 ਨੂੰ। ਨਾਭੀ ਤੋਂ ਥੱਲੇ ਇੱਕ ਚੱਕਰ ਹੈ ਜਿਹਨੂੰ ਮੂਲਾਧਾਰ ਕਹਿੰਦੇ ਨੇ, ਤੇ ਉਸ ਮੂਲਾਧਾਰ ਦੇ ਚੱਕਰ ਥੱਲੇ ਇਹ ਕੁੰਡਲਨੀ ਕੁੰਡਲ ਮਾਰ ਕੇ ਇੱਕ ਸ਼ਕਤੀ ਸੁੱਤੀ ਪਈ ਹੈ, ਇੰਜ ਜਿਵੇਂ ਕੋਈ ਸੱਪਣੀ ਖੁੱਡ ਦੇ ਚ ਇੰਜ ਬੈਠੀ ਹੁੰਦੀ ਕੁੰਡਲ ਮਾਰ ਕੇ, ਇਸ ਤਰ੍ਹਾਂ। ਮੂਲਾਧਾਰ ਚੱਕਰ ਦੇ ਉੱਪਰ ਇੱਕ ਦੂਸਰਾ ਚੱਕਰ ਹੈ ਸਵਦਿਸ਼ਟਾਨ, ਇਸ ਤੀਸਰਾ ਚੱਕਰ ਹੈ ਮਣੀਪੁਰ, ਇੱਕ ਚੌਥਾ ਚੱਕਰ ਹੈ ਅਨਾਹਤ, ਇੱਕ ਪੰਜਵਾਂ ਚੱਕਰ ਹੈ, ਉਸ ਨੂੰ ਕੰਠ ਦੇ ਚ ਮੰਨਦੇ ਨੇ ਵਿਸ਼ੁੱਧ। ਇੱਕ ਛੇਵਾਂ ਚੱਕਰ ਇੱਥੇ ਮਸਤਕ ਦੇ ਚ, ਉਹਨੂੰ ਆਗਿਆ ਚੱਕਰ ਮੰਨਦੇ ਨੇ। ਉਸ ਚੱਕਰ ਨੂੰ ਵਿੰਨ ਕੇ ਜੈਸੇ ਕੁੰਡਲਨੀ ਅੱਗੇ ਜਾਂਦੀ ਹੈ ਤਾਂ ਕਹਿੰਦੇ ਨੇ ਦਸਮ ਦਵਾਰ ਖੁੱਲ ਗਏ, ਇਹਦੇ ਕਪਾਟ ਖੁੱਲ ਗਏ। ਉੱਥੇ ਹਜ਼ਾਰਾਂ ਪੰਖੜੀਆਂ ਵਾਲਾ ਕਮਲ ਫੁੱਲ ਖਿੜਿਆ ਹੋਇਆ ਹੈ ਔਰ ਉੱਥੇ ਕੁੰਡਲਨੀ ਇੰਜ ਮਸਤ ਹੋ ਕੇ ਬੈਠ ਜਾਂਦੀ ਜਿਵੇਂ ਭੌਰਾ ਕਮਲ ਦੇ ਵਿੱਚ ਲਿਪਾਇਮਾਨ ਹੋ ਜਾਂਦਾ। ਇਹਨਾਂ 6 ਚੱਕਰਾਂ ਨੂੰ ਵਿੰਨ ਕੇ ਕਿਵੇਂ ਕੁੰਡਲਨੀ ਲੰਘਦੀ ਹੈ ਤੇ ਗੁਰਮਤਿ ਦੀ ਇਸ ਸੰਬੰਧ ਵਿੱਚ ਕੀ ਸਿੱਖਿਆ ਤੇ ਦੀਕਸ਼ਾ ਹੈ। ਕੁੰਡਲਨੀ ਸੁਰਜੀ ਸਤ ਸੰਗਤ ਪਰਮਾਨੰਦ ਗੁਰੂ ਮੁਖ ਮਚਾ। ਗੁਰਮੁਖ ਬਣਿਆ, ਸਤ ਸੰਗ ਕੀਤਾ ਹੈ ਤੇ ਗੁਰੂ ਦੀ ਸੰਗਤ ਦਾ ਇਹ ਪ੍ਰਤਾਪ, ਭੱਟ ਕਹਿੰਦੇ ਨੇ ਸਾਡੀ ਕੁੰਡਲਨੀ ਜਾਗ ਪਈ। ਤੇ ਜੇ ਹੁਣ ਭੱਟ ਕਹਿੰਦੇ ਨੇ ਕੁੰਡਲਨੀ ਜਾਗ ਪਈ ਤੇ ਯੋਗੀਆਂ ਵਾਲੀ ਗੱਲ ਹੋ ਗਈ। ਨਹੀਂ, ਇਹ ਯੋਗੀਆਂ ਵਾਲੀ ਗੱਲ ਨਹੀਂ ਹੈ। ਇਸ ਦੇ ਵਿੱਚ ਜੋ ਰਾਜ਼ ਤੇ ਰਹੱਸ ਗੁਰਬਾਣੀ ਨੇ ਸਮਝਾਏ ਨੇ, ਇਤਨੀ ਅਰਜ਼ ਕਰਾਂ, ਇੱਕ ਸ਼ਕਤੀ ਹੈ ਨਾਭੀ ਦੇ ਥੱਲੇ, ਜਿਹਨੂੰ ਜੀਵਨ ਸ਼ਕਤੀ ਕਹਿੰਦੇ ਨੇ, ਜਿਹਨੂੰ ਮਨ ਦੀ ਸ਼ਕਤੀ ਕਹਿੰਦੇ ਨੇ, ਜਿਹਨੂੰ ਅਧਿਆਤਮਿਕ ਸ਼ਕਤੀ ਕਹਿੰਦੇ ਨੇ, ਸੁੱਤੀ ਪਈ ਹੈ, ਉਹਨੂੰ ਜਗਾਉਣਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ ਬੰਦਾ ਸੁੱਤਾ ਪਿਆ, ਜਾਗਿਆ ਹੋਇਆ ਨਹੀਂ ਹੈ। ਤੇ ਜਦ ਸਤਿਗੁਰ ਕਹਿੰਦੇ ਨੇ ਬੰਦਾ ਜਾਗਿਆ ਜੋ ਹੈ ਸੁੱਤਾ ਪਿਆ ਹੈ, ਤਾਂ ਮਤਲਬ ਹੈ ਕੁੰਡਲਨੀ ਸੁੱਤੀ ਪਈ। ਉਹਨੂੰ ਕੋਈ ਕੁੰਡਲਨੀ ਕਹਿ ਦੇ, ਮਨ ਸੁੱਤਾ ਪਿਆ। ਤੇ ਸਿਮਰਨ ਕਿਉਂ ਕਰਨਾ ਹੈ? ਸਿਮਰ ਸਿਮਰ ਗੁਰ ਸਤਿਗੁਰ ਆਪਣਾ ਸੋਇਆ ਮਨ ਜਾਗਾਏ। ਸੁੱਤੇ ਮਨ ਨੂੰ ਜਗਾਉਣਾ ਹੈ, ਸੁੱਤੀ ਜੀਵਨ ਸ਼ਕਤੀ ਨੂੰ ਜਗਾਉਣਾ ਹੈ, ਸੁੱਤੀ ਹੋਈ ਕੁੰਡਲਨੀ ਨੂੰ ਜਗਾਉਣਾ ਹੈ। ਤੇ ਜਾਗਣ ਦੇ ਨਾਲ ਕੀ ਕੁਛ ਹੁੰਦਾ ਹੈ ਕਿ ਸਰੀਰ ਸਰੋਵਰ ਭੀਤਰੇ ਆਛੇ ਕਮਲ ਅਨੂਪ। ਇਸ ਨੂੰ ਤਮਾਮ ਭਾਰਤ ਦੇ ਸੰਤਾਂ ਨੇ ਮੰਨਿਆ ਕਿ ਆਤਮ ਪ੍ਰਕਾਸ਼ ਅੰਦਰ ਇੰਜ ਖਿੜਿਆ ਹੋਇਆ ਜੈਸੇ ਕਿ ਕਮਲ ਦਾ ਫੁੱਲ, ਆਛੇ ਕਮਲ ਅਨੂਪ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪੰਕਤੀ। ਇਹ ਕਮਲ ਹਜ਼ਾਰਾਂ ਪੰਖੜੀਆਂ ਵਾਲਾ ਹੈ। ਹੈ ਕਿਹੜੀ ਥਾਂ ਤੇ? ਇਹਨੂੰ ਇਸ ਮਸਤਕ ਦੇ ਵਿੱਚ ਮੰਨਦੇ ਨੇ, ਖੋਪੜੀ ਦੇ ਵਿੱਚ। ਮਸਤਕ ਸਰੀਰ ਦੇ ਵਿੱਚ ਬਹੁਤ ਵੱਡਾ ਕੀਮਤੀ ਹਿੱਸਾ ਹੈ, ਬਹੁਤ ਕੀਮਤੀ ਮਹਾਨ ਹਿੱਸਾ ਹੈ। ਆਦਿ ਕਾਲ ਤੋਂ ਇਸ ਮਸਤਕ ਦੀ ਹਿਫਾਜ਼ਤ ਹੁੰਦੀ ਆਈ। ਇੱਕ ਤੇ ਹੈ ਬਾਹਰੋਂ ਹਿਫਾਜ਼ਤ, ਇੱਕ ਅੰਦਰੋਂ ਹਿਫਾਜ਼ਤ। ਬਾਹਰੋਂ ਹਿਫਾਜ਼ਤ ਕਰਤੇ ਪੁਰਖ ਨੇ ਕੀਤੀ ਕਿ ਉਹਨੇ ਮਸਤਕ ਦੇ ਉੱਤੇ ਬਹੁਤ ਵੱਡੇ ਕੇਸ ਦਿੱਤੇ, ਵਾਲ ਦਿੱਤੇ ਨੇ, ਕੇਸ ਦਿੱਤੇ ਨੇ।
ਜੋਗੀ ਲੋਕ ਇਹਨਾਂ ਕੇਸਾਂ ਨੂੰ ਹੋਰ ਲੰਬਾ ਕਰ ਲੈਂਦੇ ਸਨ, ਜਟਾਵਾਂ ਬਣਾ ਲੈਂਦੇ ਸਨ, ਬੜ ਦਾ ਦੁੱਧ ਪਾ ਕੇ ਗਾਲਬਨ 2-2 3-3 ਗਜ਼ ਲੰਬੀਆਂ ਜਟਾਵਾਂ ਕਰਕੇ ਉਹਨਾਂ ਦਾ ਜੂੜਾ ਬਣਾਉਣਾ। ਤੇ ਜਦ ਮਕਸਦ ਪੁੱਛਿਆ ਗਿਆ, ਕੇਸ ਇਤਨੇ ਲੰਬੇ ਕਿਉਂ ਕਰ ਰਹੇ ਹੋ? ਬੋਹੜ ਦਾ ਦਰਖਤ ਇੱਥੇ ਤੇ ਦੇਖਣ ਨੂੰ ਨਹੀਂ ਮਿਲਿਆ, ਭਾਰਤ ਵਿੱਚ ਕਾਫੀ ਹੈ। ਉਹਦਾ ਜਿਹੜਾ ਦੁੱਧ ਹੈ ਉਹ ਕੇਸਾਂ ਨੂੰ ਲੰਬਾ ਕਰ ਦਿੰਦਾ ਹੈ। ਹਿਕਮਤ ਵੈਦਿਕ ਅਸੂਲਾਂ ਦੇ ਮੁਤਾਬਕ, ਤੇ ਜੋਗੀ ਲੋਕ ਇਹ ਜ਼ਿਆਦਾ ਪਾਉਂਦੇ ਨੇ ਮਸਤਕ ਦੇ ਵਿੱਚ। ਕੇਸ ਬਹੁਤ ਲੰਬੇ ਹੋ ਜਾਂਦੇ ਨੇ, 3-3 ਮੀਟਰ, ਔਰ ਬਹੁਤ ਵੱਡਾ ਜੂੜਾ ਉਹਨਾਂ ਦੇ ਸਿਰ ਦੇ ਉੱਤੇ ਬਣਦਾ ਹੈ। ਪੁੱਛਣ ਤੇ ਦੱਸਦੇ ਨੇ ਕਿ ਜੋ ਅਸੀਂ ਅਭਿਆਸ ਕਰਦੇ ਹਾਂ, ਮਸਤਕ ਦੀ ਸ਼ਕਤੀ ਜਮ੍ਹਾਂ ਹੁੰਦੀ ਹੈ, ਉਸ ਸ਼ਕਤੀ ਨੇ ਦਸਵੇਂ ਦਵਾਰ ਨੂੰ ਖੋਲ੍ਹਣਾ ਹੈ, ਪਰ ਉਹ ਸ਼ਕਤੀ ਕਿਧਰੇ ਜ਼ਾਇਲ ਨਾ ਹੋ ਜਾਏ, ਚਲੀ ਨਾ ਜਾਏ, ਖਾਰਿਜ ਨਾ ਹੋ ਜਾਏ। ਇਹ ਅਸੀਂ ਉੱਪਰ ਕੇਸ ਇਸ ਢੰਗ ਨਾਲ ਸੰਵਾਰ ਕੇ ਰੱਖਦੇ ਹਾਂ। ਫਿਰ ਕੁਛ ਇਹ ਸਮਝ 'ਚ ਆਈ ਗੱਲ ਕਿ ਬ੍ਰਾਹਮਣਾਂ ਦੇ 'ਚ ਵੀ ਇਹ ਗੱਲ ਹੈ ਕਿ ਨੰਗੇ ਸਿਰ ਵੇਦ ਪਾਠ ਨਹੀਂ ਕਰਨਾ, ਸਿਰ ਤੇ ਕਪੜਾ ਬੰਨ੍ਹਣਾ। ਮੁਸਲਮਾਨਾਂ ਦੇ 'ਚ ਵੀ ਹੈ, ਨੰਗੇ ਸਿਰ ਨਮਾਜ਼ ਨਹੀਂ ਪੜ੍ਹਨੀ। ਮੈਂ ਤੇ ਈਰਾਨ ਦੇ ਜੋ ਮੁਹੰਮਦ ਸਾਹਿਬ ਦੀ ਤਸਵੀਰ ਵੇਖੀ, ਉਹਨੇ ਬਕਾਇਦਾ ਦਸਤਾਰ ਸਜਾਈ ਹੋਈ ਹੈ। ਸੁੰਨੀ ਮੁਸਲਮਾਨ ਤਸਵੀਰ ਨਹੀਂ ਬਣਾਉਂਦੇ, ਪਰ ਸ਼ੀਆ ਬਣਾਉਂਦੇ ਨੇ, ਸ਼ੀਆ ਮੁਸਲਮਾਨ। ਉਹਨਾਂ ਨੇ ਜੋ ਹਜ਼ਰਤ ਅਲੀ ਦੀ ਤਸਵੀਰ ਬਣਾਈ ਹੈ ਤੇ ਮੁਹੰਮਦ ਸਾਹਿਬ ਦੀ ਬਕਾਇਦਾ ਦਸਤਾਰ ਹੈ। ਨੰਗੇ ਸਿਰ ਨਮਾਜ਼ ਪੜ੍ਹਨ ਦੀ ਬਿਲਕੁਲ ਮਮਾਨੀਅਤ ਹੈ ਤੇ ਗੁਰੂ ਘਰ ਦੇ ਤੇ ਬਹੁਤ ਸਖਤੀ ਨਾਲ ਹਿਦਾਇਤ ਕਰ ਦਿੱਤੀ ਗਈ। ਔਰ ਇਹ ਮੈਂ ਅਰਜ਼ ਕਰਾਂ, ਨਵੀਂ ਦੇਣ ਨਹੀਂ, ਇਹ ਬਹੁਤ ਪੁਰਾਣੇ ਸਮੇਂ ਤੋਂ ਗੱਲ ਬੋਧ ਦੇ ਚ ਆ ਗਈ ਸੀ, ਸਮਝ ਦੇ ਚ ਆ ਗਈ ਸੀ ਕਿ ਮਸਤਕ ਬੜਾ ਕੀਮਤੀ ਹੈ, ਇਹਦੀ ਬਾਹਰੋਂ ਵੀ ਹਿਫਾਜ਼ਤ ਚਾਹੀਦੀ ਹੈ। ਤੋ ਕੇਸ ਕਰਦੇ ਨੇ ਹਿਫਾਜ਼ਤ, ਤੇ ਕਈ ਦਫਾ ਕੇਸ ਵੀ ਪੂਰਨ ਨਹੀਂ ਕਰਦੇ ਤੋ ਦਸਤਾਰ ਦੀ ਲੋੜ ਪੈ ਗਈ। ਇਸ ਵਾਸਤੇ ਦਸਤਾਰ ਸਾਡਾ ਧਾਰਮਿਕ ਲਿਬਾਸ ਹੈ, ਇਹਨੂੰ ਆਮ ਪਹਿਰਾਵਾ ਜਿਸਮਾਨੀ ਨਾ ਸਮਝ ਲੈਣਾ। ਇਹ ਸਾਡਾ ਇੱਕ ਧਾਰਮਿਕ ਪਹਿਰਾਵਾ ਹੈ, ਇਹ ਸਾਡਾ ਇੱਕ ਧਾਰਮਿਕ ਚਿੰਨ੍ਹ ਹੈ। ਇੱਕ ਨਿੱਕੀ ਜਿਹੀ ਗਾਥਾ ਕਹਿ ਕੇ ਮੈਂ ਕੱਲ੍ਹ ਦੇ ਪ੍ਰਕਰਨ ਨੂੰ ਅਗਾਂਹ ਵਧਾਵਾਂ। 3500 ਸਾਲ ਇੱਕ ਪੁਰਾਣੀ ਗਾਥਾ ਹੈ।
ਕਿ ਸੁਦਾਮਾ ਸ੍ਰੀ ਕ੍ਰਿਸ਼ਨ ਨੂੰ ਮਿਲਣ ਵਾਸਤੇ ਗਿਆ, ਕਿਸ ਪਰਿਸਥਿਤੀ ਦੇ ਵਿੱਚ ਗਿਆ, ਇੱਕ ਲੰਬੀ ਚੌੜੀ ਗਾਥਾ, ਇਸ ਨੂੰ ਮੈਂ ਨਹੀਂ ਛੇੜਨਾ। ਪਰ ਮੂਲ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਹੋਏ, ਇਸ ਪ੍ਰਸੰਗ ਨੂੰ ਕਵੀ ਨਿਰੋਤਮ ਨੇ ਆਪਣੇ ਢੰਗ ਨਾਲ ਲਿਖਿਆ ਹੈ ਤੇ ਕਵੀ ਨਿਰੋਤਮ ਗਾਲਬਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਮਕਾਲੀ ਹੈ, ਬਹੁਤ ਪੁਰਾਣਾ ਕਵੀ। ਸੰਸਕ੍ਰਿਤ ਤੇ ਬ੍ਰਿਜ ਭਾਸ਼ਾ ਦੇ ਵਿੱਚ ਇਸ ਦੀਆਂ ਬਹੁਤ ਸਾਰੀਆਂ ਰਚਨਾਵਾਂ ਨੇ। ਸੁਦਾਮਾ ਜੈਸੇ ਪਹੁੰਚਦਾ ਹੈ ਦਵਾਰਕਾ, ਦਵਾਰਪਾਲ ਰੋਕਦਾ ਹੈ, ਮਹਿਲਾਂ ਦੇ ਬਾਹਰ ਖੜਾ ਸੰਤਰੀ ਰੋਕਦਾ ਹੈ। ਉਹ ਹੱਥ ਜੋੜਦਾ ਤੇ ਕਹਿੰਦਾ, ਮੈਂ ਕ੍ਰਿਸ਼ਨ ਦਾ ਬਾਲ ਸਖਾ ਮਿੱਤਰ ਹਾਂ, ਤੂੰ ਅੰਦਰ ਜਾ ਕੇ ਕਹਿ ਦੇ। ਬਹੁਤੇ ਤਰਲੇ ਕਰਨ ਤੇ ਉਹ ਮੰਨ ਗਿਆ ਤੇ ਸੰਤਰੀ ਦਵਾਰਪਾਲ ਜੈਸੇ ਅੰਦਰ ਜਾਂਦਾ ਹੈ, ਉਹਨੇ ਸ੍ਰੀ ਕ੍ਰਿਸ਼ਨ ਨੂੰ ਕਹਿ ਦਿੱਤਾ, ਤੁਹਾਡਾ ਬਾਲ ਸਖਾ ਮਿੱਤਰ ਆਇਆ ਹੈ। ਤੇ ਕ੍ਰਿਸ਼ਨ ਜੀ ਪੁੱਛਣ ਲੱਗੇ, ਉਹਦੀ ਵੇਸ਼ਭੂਸ਼ਾ ਕੀ ਹੈ, ਪਹਿਰਾਵਾ ਕੀ ਹੈ? ਪੁਰਾਣੇ ਸਮੇਂ ਹਿੰਦੁਸਤਾਨ ਵਿੱਚ ਪਹਿਰਾਵੇ ਤੋਂ ਪਹਿਚਾਣੇ ਜਾਂਦੇ ਸਨ। ਇਹ ਖੱਤਰੀ ਹੈ, ਬ੍ਰਾਹਮਣ ਹੈ, ਸ਼ੂਦਰ ਹੈ, ਵੈਸ਼ ਹੈ, ਰਾਜਕੁਮਾਰ ਹੈ, ਸੰਨਿਆਸੀ ਹੈ, ਬੈਰਾਗੀ ਹੈ, ਜੋਗੀ ਹੈ। ਹਰ ਵਰਨ ਦਾ, ਹਰ ਫਿਰਕੇ ਦਾ, ਹਰ ਧਾਰਮਿਕ ਟੋਲੇ ਦਾ ਆਪਣਾ ਪਹਿਰਾਵਾ ਸੀ ਤੇ ਪਹਿਰਾਵੇ ਤੋਂ ਇੱਕਦਮ ਪਤਾ ਚੱਲ ਜਾਂਦਾ ਸੀ ਕੌਣ ਹੈ। ਤੋ ਕ੍ਰਿਸ਼ਨ ਨੇ ਪੁੱਛ ਲਿਆ, ਮੇਰੇ ਮਿੱਤਰ ਤੇ ਕਈ ਨੇ, ਪਰ ਇਹ ਦੱਸ ਉਸ ਦਾ ਪਹਿਰਾਵਾ ਕੀ ਹੈ? ਸੰਤਰੀ ਕਹਿਣ ਲਗਾ, ਸੀਸ ਪਗਾ ਨਾ ਜਗਾ ਤਨ ਪੈ ਪ੍ਰਭ, ਜਾਣੇ ਕੇ ਆਏ ਬਸੇ ਕਹੇ ਗਾਮਾ। ਮਹਾਰਾਜ, ਹੈਰਾਨਗੀ ਹੈ ਕਿ ਹੈ ਤੁਹਾਡਾ ਬਾਲ ਸਖਾ ਮਿੱਤਰ ਤੇ ਸਿਰ ਤੇ ਪੱਗ ਕੋਈ ਨਹੀਂ। ਅਫਸੋਸ ਹੈ ਮੈਨੂੰ, ਹੈਰਾਨਗੀ ਹੈ ਕਿ ਤੁਹਾਡਾ ਬਾਲ ਸਖਾ ਮਿੱਤਰ ਹੋਵੇ ਤੇ ਸਿਰ ਤੇ ਪੱਗ ਕੋਈ ਨਹੀਂ। ਗਾਲਬਨ 550 ਸਾਲ ਹੋ ਗੁਜ਼ਰੇ ਨੇ ਇਸ ਮਹਾਪੁਰਸ਼ ਨੂੰ ਜਿਸ ਨੇ ਪ੍ਰਸੰਗ ਲਿਖਿਆ, ਤੇ 3-3.5 ਹਜ਼ਾਰ ਸਾਲ ਹੋ ਗੁਜ਼ਰੇ ਨੇ ਕ੍ਰਿਸ਼ਨ ਤੇ ਸੁਦਾਮੇ ਨੂੰ। 3500 ਸਾਲ ਪਹਿਲੇ ਵੀ ਪੱਗ ਦੀ ਅਹਿਮੀਅਤ ਸੀ, ਦਸਤਾਰ ਦੀ ਅਹਿਮੀਅਤ ਸੀ। ਪ੍ਰਸੰਗ ਬਹੁਤ ਲੰਬਾ ਹੈ, ਮੁਖਤਸਰ ਮੈਂ ਅਰਜ਼ ਕੀਤੀ ਕਿ ਜਦ ਤੁਹਾਡਾ ਬਾਲ ਸਖਾ ਮਿੱਤਰ ਹੈ ਤੇ ਗੁਰੂ ਭਾਈ ਹੈ, ਸਿਰ ਤੇ ਪੱਗ ਕੋਈ ਨਹੀਂ। ਔਰ ਵਿਚਾਰਾ ਵਾਕਈ ਉਹ ਦਸਤਾਰ ਖਰੀਦ ਨਹੀਂ ਸਕਦਾ ਸੀ, ਮੁੱਲ ਨਹੀਂ ਲੈ ਸਕਦਾ ਸੀ, ਮੁਫਲਸੀ ਸੀ, ਪੱਗ ਲੈ ਨਹੀਂ ਸਕਦਾ ਸੀ। ਮੁਫਲਸੀ ਦੇ ਕਾਰਨ ਕਰਕੇ ਸੁਦਾਮੇ ਦੀ ਪੱਗ ਲਹਿ ਗਈ। ਕਈ ਗੁਰਸਿੱਖ ਦੇਖਦੇ ਹਾਂ ਅਮੀਰੀ ਦੇ ਕਾਰਨ ਕਰਕੇ ਇਹਨਾਂ ਦੀ ਪੱਗ ਲਹਿ ਗਈ।
ਗਰੀਬੀ ਨੇ ਉਸ ਦੀ ਪੱਗ ਲਵਾ ਦਿੱਤੀ, ਬਹੁਤਿਆਂ ਦੀ ਪੱਗ ਅਮੀਰੀ ਨੇ ਲਵਾ ਦਿੱਤੀ। ਇਹ ਦੋਵੇਂ ਆਪਣੇ ਆਪਣੇ ਢੰਗ ਦੀਆਂ ਕਮਜ਼ੋਰੀਆਂ ਹੁੰਦੀਆਂ ਨੇ। ਸੀਸ ਪਗਾ ਨਾ ਝਗਾ ਤਨ ਪੈ ਪ੍ਰਭ, ਜਾਣੇ ਕੇ ਆਏ ਬਸੇ ਕਹੇ ਗਾਮਾ। ਪ੍ਰਭੂ, ਸੀਸ ਤੇ ਪੱਗ ਕੋਈ ਨਹੀਂ, ਤੇ ਪੱਗ ਦੀ ਲੋੜ ਕਿਉਂ ਪੈ ਗਈ? ਜਦ ਬੰਦਾ ਨਾਮ ਜਪਦਾ ਹੈ, ਸ਼ਕਤੀ ਇੱਥੇ ਮਸਤਕ ਦੇ ਜਮਾ ਹੁੰਦੀ ਹੈ। ਜਿਹਨੂੰ ਯੋਗੀ ਕਹਿੰਦੇ ਨੇ ਕੁੰਡਲਨੀ ਜਾਗੀ ਹੈ, ਜਿਹਨੂੰ ਗੁਰਮਤ ਕਹਿੰਦੀ ਹੈ ਮਨ ਜਾਗਿਆ। ਸੋਇਆ ਮਨ ਜਾਗਾਈ, ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਈ। ਤੇ ਮਨ ਜਦ ਜਾਗਦਾ ਤੇ ਬੜੀ ਪਰਮ ਸ਼ਕਤੀ ਪੈਦਾ ਹੁੰਦੀ ਹੈ, ਬੜੀ ਤਾਕਤ ਹੈ, ਬੜੀ ਗੱਲ ਹੈ। ਉਂਝ ਵੀ ਜੋ ਕੁਝ ਅਸੀਂ ਕਰ ਰਹੇ ਹਾਂ ਮਨ ਦੀ ਸ਼ਕਤੀ ਨਾਲ ਕਰ ਰਹੇ ਹਾਂ, ਪਰ ਮਨ ਦੀ ਸ਼ਕਤੀ ਪੂਰਨ ਤੌਰ ਤੇ ਜਾਗੀ ਨਹੀਂ, ਅੱਧੀ ਤੋਂ ਵੀ ਘੱਟ ਜਾਗੀ ਹੋਈ ਹੈ। ਅਸੀਂ ਜੋ ਵੇਖ ਰਹੇ ਹਾਂ ਮਨ ਕਰਕੇ ਵੇਖ ਰਹੇ ਹਾਂ, ਨਿਰੇ ਤਨ ਦੀ ਗੱਲ ਨਹੀਂ। ਅਸੀਂ ਜੋ ਬੋਲ ਰਹੇ ਹਾਂ, ਜੋ ਸੁਣ ਰਹੇ ਹਾਂ, ਮਨ ਕਰਕੇ ਸੁਣ ਰਹੇ ਹਾਂ। ਇਹਦਾ ਇੱਕ ਸਬੂਤ ਨਿੱਕਾ ਜਿਹਾ ਮੈਂ ਦਿਆਂ ਕਿ ਇੱਕ ਬੰਦਾ ਉੱਚੀ ਉੱਚੀ ਬੋਲ ਰਿਹਾ, ਦੂਸਰਾ ਸੁਣ ਰਿਹਾ, ਤੇ ਅਚਨਚੇਤ ਸੁਣਨ ਵਾਲਾ ਕਹਿੰਦਾ, ਮਿੱਤਰਾ ਇਹ ਗੱਲ ਫਿਰ ਆਖ, ਮੈਂ ਨਹੀਂ ਸੁਣੀ। ਵੀ ਤੂੰ ਕਿਉਂ ਨਹੀਂ ਸੁਣੀ, ਜਦ ਬੋਲਣ ਵਾਲਾ ਇਤਨਾ ਉੱਚੀ ਬੋਲ ਰਿਹਾ ਹੈ, ਫਿਰ ਤੂੰ ਕਿਉਂ ਨਹੀਂ ਸੁਣੀ? ਕਹਿੰਦਾ ਮੇਰਾ ਮਨ ਕਿਸੇ ਹੋਰ ਪਾਸੇ ਚਲਾ ਗਿਆ। ਤੇ ਜੇ ਮਨ ਚਲਾ ਗਿਆ ਨਹੀਂ ਸੁਣ ਸਕੋਗੇ, ਸੁਣਨਾ ਤੇ ਮਨ ਨੇ। ਇੱਕ ਬੰਦਾ ਬੋਲ ਰਿਹਾ ਹੁੰਦਾ ਤੇ ਬੋਲਦਿਆਂ ਹੀ ਬੋਲਦਿਆਂ ਕਹਿ ਦਿੰਦਾ, ਮਿੱਤਰਾ ਜ਼ਰਾ ਦੱਸੀ ਹੁਣੇ ਮੈਂ ਕੀ ਆਖਿਆ, ਮੈਂ ਕੀ ਬੋਲ ਗਿਆ। ਬਈ ਬੋਲਦਾ ਤੂੰ ਪਿਆ ਤੇ ਪੁੱਛਦਾ ਦੂਜੇ ਤੋਂ ਹੈ, ਐਸਾ ਕਿਉਂ? ਕਹਿੰਦਾ ਮੇਰਾ ਮਨ ਕਿਸੇ ਹੋਰ ਪਾਸੇ ਚਲਾ ਗਿਆ। ਇਹਨਾਂ ਅੱਖਾਂ ਨਾਲ ਮਨ ਨਾ ਹੋਵੇ ਆਪਣੇ ਘਰ ਨਹੀਂ ਜਾ ਸਕੋਗੇ। ਮੇਰੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀ ਕਈ ਘਟਨਾਵਾਂ ਘਟੀਆਂ। ਮੈਂ ਇੱਕ ਅਸਥਾਨ ਤੇ ਸ੍ਰੀ ਜਪਜੀ ਸਾਹਿਬ ਦੀ ਕਥਾ ਕਰ ਰਿਹਾ ਸੀ, ਰਿਹਾਇਸ਼ ਮੇਰੀ ਦੂਸਰੇ ਗੁਰਦੁਆਰੇ, ਤੇ ਦੋਵਾਂ ਗੁਰਦੁਆਰਿਆਂ ਵਿੱਚ ਫਾਸਲਾ ਸਿਰਫ ਇੱਕ ਫਰਲਾਂਗ ਦਾ ਸੀ। ਸਵੇਰੇ ਜਦੋਂ ਮੈਂ ਗੁਰਦੁਆਰੇ ਦੀ ਤਰਫ ਚੱਲਿਆ ਜਿੱਥੇ ਮੈਂ ਕਥਾ ਕਰਨੀ ਸੀ, ਗੁਰਦੁਆਰੇ ਦੇ ਕੋਲੋਂ ਹੀ ਲੰਘ ਗਿਆ ਤੇ ਅੱਗੇ ਜੋ ਚੌਕ ਤੇ ਪਹੁੰਚਿਆ ਤੇ ਮੈਨੂੰ ਖਿਆਲ ਆਇਆ ਵੀ ਗੁਰਦੁਆਰਾ ਤੇ ਮੈਂ ਪਿੱਛੇ ਛੱਡ ਆਇਆ। ਜਾਣਾ ਮੈਂ ਗੁਰਦੁਆਰੇ ਸੀ, ਪਹੁੰਚਣਾ ਮੈਂ ਗੁਰਦੁਆਰੇ, ਅੱਖਾਂ ਵੀ ਖੁੱਲੀਆਂ ਹੋਈਆਂ, ਗੁਰਦੁਆਰੇ ਦੇ ਕੋਲੋਂ ਲੰਘ ਆਇਆ ਮੈਂ, ਗੁਰਦੁਆਰੇ ਨਹੀਂ ਜਾ ਸਕਿਆ। ਉਸ ਦਿਨ ਇਹ ਪੂਰਨ ਤੌਰ ਤੇ ਮੈਨੂੰ ਸੋਚਣਾ ਪਿਆ ਕਿ ਅੱਖਾਂ ਨਾਲ ਮਨ ਨਹੀਂ ਤਾਂ ਅੱਖਾਂ ਟਿਕਾਣੇ ਤੇ ਨਹੀਂ ਪਹੁੰਚਾਉਣਗੇ, ਕੰਨਾਂ ਨਾਲ ਮਨ ਨਹੀਂ ਸੁਣ ਨਹੀਂ ਸਕੋਗੇ। ਭੋਜਨ ਕੋਈ ਛਕ ਰਿਹਾ ਹੈ, ਮਨ ਨਹੀਂ ਹੈ, ਪਤਾ ਹੀ ਨਹੀਂ ਚੱਲਣਾ ਕੀ ਛਕ ਗਿਆ, ਕੀ ਖਾਧਾ।
ਇਸ ਦਾ ਮੈਂ ਜ਼ਾਤੀ ਤਜਰਬਾ ਕੀਤਾ। ਨਾਗਪੁਰ ਇੱਕ ਸੱਜਣ ਪ੍ਰਸ਼ਾਦਾ ਲੈ ਕੇ ਆਇਆ ਤੇ ਇਧਰ ਮੇਰੀ ਗੱਡੀ ਆ ਗਈ। ਮੈਨੂੰ ਕਹਿਣ ਲੱਗੇ ਛਕ ਲਓ, ਅਜੇ 10-15 ਮਿੰਟ ਗੱਡੀ ਠਹਿਰਨੀ ਹੈ। ਤੇ ਮੈਂ ਜਲਦੀ ਜਲਦੀ ਚ, ਮਨ ਮੇਰਾ ਗੱਡੀ 'ਚ, ਤੇ ਆਖਰ ਬਿਠਾਉਣ ਲੱਗਿਆ ਮੈਨੂੰ ਪੁੱਛਣ ਲੱਗਾ, ਗਿਆਨੀ ਜੀ ਪ੍ਰਸ਼ਾਦਾ ਠੀਕ ਬਣਿਆ, ਰਸਦਾਇਕ ਸੀ? ਮੈਂ ਕਿਹਾ ਕੁਛ ਨਾ ਪੁੱਛ, ਮੈਨੂੰ ਤਾਂ ਕੁਛ ਨਹੀਂ ਪਤਾ ਮੈਂ ਕੀ ਖਾਧਾ। ਮਨ ਗੱਡੀ 'ਚ ਸੀ, ਚੜ੍ਹਨਾ ਸੀ, ਬੈਠਣਾ ਸੀ। ਮਨ ਇੱਕ ਬੜੀ ਪਰਬਲ ਸ਼ਕਤੀ ਹੈ, ਪਰਿਪੂਰਨ ਪਰਮਾਤਮਾ ਦੀ ਦਿੱਤੀ ਹੋਈ, ਤੇ ਇਹਦਾ 1/10 ਹਿੱਸਾ, ਦਸਵਾਂ ਹਿੱਸਾ ਉਹ ਜਾਗਿਆ ਹੋਇਆ, ਬਾਕੀ 9 ਹਿੱਸੇ ਸੁੱਤੇ ਪਏ ਨੇ। ਉਹਨੂੰ ਜਗਾਉਣਾ ਹੈ ਕੀਰਤਨ ਨਾਲ, ਕਥਾ ਨਾਲ, ਜਪ ਨਾਲ, ਤਪ ਨਾਲ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਏ। ਮਨ ਸੁੱਤਾ ਪਿਆ ਤੇ ਮਨ ਜੀਵਨ ਸ਼ਕਤੀ ਹੈ, ਸ਼ਕਤੀ ਸੁੱਤੀ ਪਈ ਹੈ ਤੇ ਇਹਨੂੰ ਯੋਗੀ ਕਹਿੰਦੇ ਨੇ ਕੁੰਡਲਨੀ ਸੁੱਤੀ ਪਈ ਹੈ। ਕੁੰਡਲਨੀ, ਕੁੰਡਲਨੀ ਉਹਨਾਂ ਨੇ ਇਸ ਵਾਸਤੇ ਕਹਿ ਦਿੱਤਾ ਕਿ ਇਹ ਮਾਨਸਿਕ ਸ਼ਕਤੀ, ਇਹ ਜੀਵਨ ਸ਼ਕਤੀ, ਇਹ ਚੇਤਨ ਸ਼ਕਤੀ ਕੁੰਡਲ ਮਾਰ ਕੇ ਪਈ ਹੈ, ਕੁੰਡਲ। ਤੇ ਕੱਲ ਮੈਂ ਅਰਜ਼ ਕੀਤੀ ਸੀ, ਇਹ ਜੋ ਕੜਾ ਹੈ ਇਹਨੂੰ ਸੰਸਕ੍ਰਿਤ ਦੇ ਵਿੱਚ ਕੁੰਡਲ ਕਹਿੰਦੇ ਨੇ। ਜੋ ਗੋਲਕਾਰ ਚੀਜ਼ ਹੋਵੇ, ਗੋਲਾਕਾਰ, ਉਹਨੂੰ ਕੁੰਡਲ ਕਹਿੰਦੇ ਨੇ। ਉਹ ਜੋ ਸ਼ਕਤੀ ਇੰਜ ਕੁੰਡਲ ਮਾਰ ਕੇ ਪਈ ਹੈ ਸਰੀਰ ਦੇ ਵਿੱਚ, ਤੇ ਪਰਮ ਆਨੰਦ, ਪਰਮ ਪ੍ਰਕਾਸ਼ ਤੇ ਹਜ਼ਾਰਾਂ ਪੰਖੜੀਆਂ ਵਾਲਾ ਜਿਹੜਾ ਕਮਲ ਹੈ ਉਹ ਇਸ ਮਸਤਕ ਦੇ ਵਿੱਚ। ਵੇਖਣਾ ਕਿਸਨੇ ਹੈ ਉਸ ਕਮਲ ਨੂੰ, ਰਸ ਕਿਸਨੇ ਮਾਣਨਾ ਹੈ ਉਸ ਕਮਲ ਦਾ? ਉਸ ਸ਼ਕਤੀ ਨੇ ਜੋ ਸੁੱਤੀ ਪਈ ਹੈ। ਰਸ ਕਿਸਨੇ ਮਾਣਨਾ ਹੈ? ਉਸ ਮਨ ਨੇ ਜੋ ਸੁੱਤਾ ਪਿਆ। ਰਸ ਕੋਲ ਹੈ, ਰਸ ਨਹੀਂ ਆ ਰਿਹਾ। ਕਿਉਂ ਨਹੀਂ ਆ ਰਿਹਾ? ਜਿਹਨੇ ਰਸ ਮਾਣਨਾ ਹੈ ਉਹ ਸੁੱਤਾ ਪਿਆ। ਇੰਨੀ ਮੈਂ ਅਰਜ਼ ਕਰਾਂ ਤੇ ਇਸ ਚੱਕਰ 'ਚ ਹੁਣ ਨਾ ਪੈਣਾ, ਆਪਾਂ ਜਾਗੇ ਹੋਏ ਹਾਂ। ਇਸ ਜਾਗਣੇ ਨੂੰ ਜਾਗਣਾ ਨਹੀਂ ਮੰਨਿਆ ਗੁਰਬਾਣੀ ਨੇ, ਇਹ ਕੋਈ ਜਾਗਣਾ ਨਹੀਂ ਹੈ। ਹਰ ਇੰਦਰਾ ਤੇ ਮਨ ਸਾਡਾ ਸੁੱਤਾ ਪਿਆ ਹੈ। ਚੂੰਕਿ ਮਨ ਸੁੱਤਾ ਪਿਆ ਤੇ ਉਹਨੇ ਇੰਦਰੀਆਂ ਨੂੰ ਵੀ ਸੁਲਾ ਕੇ ਰੱਖਿਆ ਹੈ। ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਨ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇਆ ਮਾਇਆ ਬਿਸਮਾਦ। ਇਸ ਗ੍ਰਹਿ ਮੇ ਕੋਈ ਜਾਗਰਤ ਰਹੇ, ਸਾਬਤ ਵਸਤ ਉਹ ਆਪਣੀ ਲਹੇ। ਇਸ ਗ੍ਰਹਿ ਮੇ, ਇਹ ਮਨੁੱਖਾ ਤਨ ਪਾ ਕੇ ਸਤਿਗੁਰ ਕਹਿੰਦੇ ਕੋਈ ਜਾਗਰਤ ਰਹੇ, ਕੋਈ। ਤੇ ਜਿਹੜਾ ਕੋਈ ਲਫ਼ਜ਼ ਹੈ ਨਾ, ਇਹ ਕਿਧਰੇ ਸੈਂਕੜਿਆਂ 'ਚ ਇੱਕ ਨਾ ਸਮਝ ਲੈਣਾ, ਲੱਖਾਂ 'ਚ ਕੋਈ ਇੱਕ, ਬਾਕੀ ਸਭ ਸੁੱਤੇ।
ਸਾਰਾ ਜਗਤ ਸੁੱਤਾ ਪਿਆ, ਜਾਗਿਆ ਹੋਇਆ ਤੇ ਮੈਂ ਅਰਜ਼ ਕਰਾਂ, ਤੁਹਾਡੇ ਇਸ ਏਰੀਏ ਦੇ, ਸਾਊਥ ਹਾਲ ਦੇ ਏਰੀਏ 'ਚ ਇੱਕ ਵੀ ਜਾਗਿਆ ਹੋਇਆ ਹੋਵੇ ਨਾ, ਸਾਰਿਆਂ ਨੂੰ ਜਗਾ ਕੇ ਰੱਖੇਗਾ। ਇੱਕ ਵੀ ਜਾਗਿਆ ਹੋਵੇ।